ਇਹ ਐਮੀ ਦਾ ਡਾਈਪਰ ਹੈ।
ਓਕੇ ਵੀਰੇ।
ਐਮੀ ਪੈਡ ਯੂਜ਼ ਕਰਦੇ ਹੋ ਨਾ, ਐਮੀ ਦਾ ਡਾਈਪਰ ਹੈ ਔਰ ਰੱਬ ਤੁਹਾਡਾ ਭਲਾ ਕਰੇ, ਕੰਪਨੀ ਦਾ ਡਾਈਪਰ ਹੈ।
ਓਕੇ ਵੀਰੇ।
ਅਗਰ ਪੀਸ ਦੇ ਵਿੱਚ ਕੋਈ ਕੰਪਲੇਂਟ ਆਂਦੀ ਹੈ, ਤੁਸੀਂ ਖੁੱਲਾ ਪੈਕਟ ਵਾਪਸ ਲੈ ਆਓ। ਠੀਕ ਹੈ ਜੀ, ਫੁੱਲ ਗਰੰਟੀ ਦਾ ਮਾਲ ਹੈ, ਕੰਪਨੀ ਦਾ ਮਾਲ ਹੈ।
ਠੀਕ ਹੈ ਵੀਰੇ।
ਸਭ ਤੋਂ ਵੱਡੀ ਗੱਲ, ਤਿੰਨ ਸੌ ਨੜਿਨਵੇਂ ਰੁਪਏ ਐਮ ਆਰ ਪੀ ਹੈ।
ਓਕੇ।
ਤੁਹਾਨੂੰ ਮੈਡੀਕਲ ਤੋਂ ਪ੍ਰਿੰਟ ਟੂ ਪ੍ਰਿੰਟ ਮਿਲਦਾ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? ਦੋ ਸੌ ਪੰਦਰਾਂ ਰੁਪਏ। ਦੋ ਸੌ ਪੰਦਰਾਂ ਦੇ ਕਿੰਨੇ ਆ? ਚਾਲੀ ਪੀਸ।
ਦੋ ਸੌ ਪੰਦਰਾਂ।
ਮਲਟੀਪਲਾਈ ਕਰ ਲਓ, ਪੰਜ ਰੁਪਏ ਤੋਂ ਸਸਤਾ ਪੈ ਜਾਂਦਾ।
ਸਾਈਜ਼ ਕਿਹੜਾ ਹੈ?
S size, M size, L size, X L, new born.
okay ਵੀਰੇ। okay.
ਇਹ ਸ਼ੈਂਪੂ ਹੈ ਸ਼ਰੀਕਾ ਦਾ।
ਹੂੰ।
ਐਮ ਆਰ ਪੀ ਚੈੱਕ ਕਰੋ, ਤਿੰਨ ਸੌ ਨੜਿਨਵੇਂ ਰੁਪਏ ਐਮ ਆਰ ਪੀ ਹੈ। ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ
ਓਨੀਅਨ ਸ਼ੈਂਪੂ ਇਹਦੇ ਵਿੱਚ ਆ ਜਾਏਗਾ, ਸਟ੍ਰੇਟਨਿੰਗ ਸ਼ੈਂਪੂ ਆ ਜਾਏਗਾ, ਵਾਲ ਸਿਰਫ ਸਿੱਧੇ ਸਟ੍ਰੇਟ ਕਰ ਦੇਗਾ।
ਓਕੇ ਵੀਰੇ।
ਇਹ ਸਟ੍ਰੇਟਨਿੰਗ ਸ਼ੈਂਪੂ ਹੈ, ਤੁਹਾਡੇ ਵਾਲ ਇੱਕਦਮ ਸਮੂਥ ਕਰ ਦੇਗਾ, ਸਟ੍ਰੇਟ ਕਰ ਦੇਗਾ।
ਓਕੇ ਵੀਰੇ।
ਪੰਜ ਸੌ ਵਾਲਾ ਕਿੰਨੇ ਦਾ ਪੈਣਾ? ਸੌ ਰੁਪਏ ਦਾ। ਹੁਣ ਇਹ ਨੇਲ ਕਟਰ ਹੈ, ਇਹ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਦਸ ਰੁਪਏ ਦਾ। ਤੁਸੀਂ ਬਾਜ਼ਾਰੋਂ ਚਾਲੀ ਪੰਜਾਹ ਰੁਪਏ ਦਾ ਨੇਲ ਕਟਰ ਲੈ ਕੇ ਆਉਂਦੇ ਹੋ।
ਹੈ ਵੀ ਵਧੀਆ ਜਾਨ।
ਹਾਂ, ਨਾਲੇ ਵਧੀਆ ਵੱਡਾ ਪੀਸ ਹੈ, ਦਸ ਰੁਪਏ ਦਾ ਪੀਸ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡ ਗੰਜ ਆਏ ਹਾਂ। ਹੋਰ ਸਮਾਨ ਸਾਗਰ ਕੋਲੇ ਕਾਸਮੈਟਿਕ ਦਾ ਬਹੁਤ ਜ਼ਿਆਦਾ ਨਵਾਂ ਆਇਆ ਹੋਇਆ, ਰੇਟ ਬਹੁਤ ਜ਼ਿਆਦਾ ਘੱਟ, ਸਾਰਾ ਸਮਾਨ ਕੰਪਨੀ ਦਾ। ਅੱਜ ਵੀਡੀਓ ਨਾਲ।
ਲੇਕਿਨ ਜੋ ਪ੍ਰਾਈਸ ਅਸੀਂ ਦੇ ਦਾਂਗੇ ਨਾ, ਪੂਰੇ ਲੁਧਿਆਣੇ ਦੀ ਗਾਰੰਟੀ ਹੈ। ਮਾਰਨਿੰਗ ਤੁਹਾਡਾ ਮਾਲ ਪਹੁੰਚੇਗਾ। ਇਹ ਸ਼ੈਂਪੂ ਹੈ ਸ਼ਰੀਕਾ ਦਾ।
ਹੂੰ।
ਐਮ ਆਰ ਪੀ ਚੈੱਕ ਕਰੋ, ਤਿੰਨ ਸੌ ਨੜਿਨਵੇਂ ਰੁਪਏ ਐਮ ਆਰ ਪੀ ਹੈ। ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਸਰਫ।
ਓਨੀਅਨ ਸ਼ੈਂਪੂ ਹੈ,
ਓਕੇ।
ਓਨੀਅਨ ਸ਼ੈਂਪੂ ਇਹਦੇ ਵਿੱਚ ਆ ਜਾਏਗਾ, ਸਟ੍ਰੇਟਨਿੰਗ ਸ਼ੈਂਪੂ ਆ ਜਾਏਗਾ, ਵਾਲ ਸਿਰਫ ਸਿੱਧੇ ਸਟ੍ਰੇਟ ਕਰ ਦੇਗਾ।
ਓਕੇ ਵੀਰੇ।
ਇਹ ਸਟ੍ਰੇਟਨਿੰਗ ਸ਼ੈਂਪੂ ਹੈ, ਤੁਹਾਡੇ ਵਾਲ ਇੱਕਦਮ ਸਮੂਥ ਕਰ ਦੇਗਾ, ਸਟ੍ਰੇਟ ਕਰ ਦੇਗਾ।
ਓਕੇ ਵੀਰੇ।
ਪੰਜ ਸੌ ਵਾਲਾ ਕਿੰਨੇ ਦਾ ਪੈਣਾ? ਸੌ ਰੁਪਏ ਦਾ। ਮੈਂ ਕਿਹਾ ਤੁਹਾਨੂੰ ਸੌਦੇ ਦਵਾਂਗਾ ਤਾਂ ਹੀ ਗੱਲ ਬਣੇਗੀ। ਹੁਣ ਇਹ ਨੇਲ ਕਟਰ ਹੈ, ਇਹ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਦਸ ਰੁਪਏ ਦਾ। ਤੁਸੀਂ ਬਾਜ਼ਾਰੋਂ ਚਾਲੀ ਪੰਜਾਹ ਰੁਪਏ ਦਾ ਨੇਲ ਕਟਰ ਲੈ ਕੇ ਆਉਂਦੇ ਹੋ।
ਹੈ ਵੀ ਵਧੀਆ ਜਾਨ।
ਹਾਂ, ਨਾਲੇ ਵਧੀਆ ਵੱਡਾ ਪੀਸ ਹੈ, ਦਸ ਰੁਪਏ ਦਾ ਪੀਸ।
ਓਕੇ। ਠੀਕ ਹੈ ਵੀਰੇ।
ਇਹ ਦੇਖੋ, ਇਹ ਨਿੰਜਨ ਕੰਪਨੀ ਦਾ ਲੋਸ਼ਨ ਹੈ, ਬੋਡੀ ਲੋਸ਼ਨ।
ਹਾਂਜੀ ਵੀਰੇ।
ਠੀਕ ਹੈ ਜੀ, ਸਾਰਿਆਂ ਨੂੰ ਪਤਾ ਨਿੰਜਨ ਕੰਪਨੀ ਦਾ। ਤੇ ਨਿੰਜਨ ਕੰਪਨੀ ਦੇ ਉੱਤੇ ਲੈਸ ਵੀ ਤੁਹਾਡਾ ਭਰਾ ਚਾਲੀ ਪਰਸੈਂਟ ਦਿੰਦਾ ਸੀ, ਹੁਣ ਆਫਰ ਆਈ ਹੈ।
ਹਾਂਜੀ।
ਇਹਦੇ ਉੱਤੇ ਐਮ ਆਰ ਪੀ ਹੈਗੀ ਹੈ ਤਿੰਨ ਸੌ ਪਚਾਨਵੇਂ, ਤਿੰਨ ਸੌ ਨੱਬੇ ਰੁਪਏ ਦੇ ਦੋ ਪੀਸ।
ਹਾਂਜੀ। ਤਿੰਨ ਸੌ ਨੱਬੇ ਦੇ ਦੋ।
ਚਾਰ ਸੌ ਰੁਪਏ ਐਮ ਆਰ ਪੀ, ਤਿੰਨ ਸੌ ਨੱਬੇ ਦੇ ਦੋ ਪੀਸ ਨੇ। ਇਹ ਦੇਖੋ, ਡਾਈਪਰ ਕੱਲ੍ਹ ਹੀ ਉਤਰਿਆ। ਇਹ ਦੇਖੋ, ਇਹ ਐਮੀ ਦਾ ਡਾਈਪਰ ਹੈ।
ਓਕੇ ਵੀਰੇ।
ਐਮੀ ਪੈਡ ਯੂਜ਼ ਕਰਦੇ ਹੋ ਨਾ, ਐਮੀ ਦਾ ਡਾਈਪਰ ਹੈ ਔਰ ਰੱਬ ਤੁਹਾਡਾ ਭਲਾ ਕਰੇ, ਕੰਪਨੀ ਦਾ ਡਾਈਪਰ ਹੈ।
ਓਕੇ ਵੀਰੇ।
ਅਗਰ ਪੀਸ ਦੇ ਵਿੱਚ ਕੋਈ ਕੰਪਲੇਂਟ ਆਂਦੀ ਹੈ, ਤੁਸੀਂ ਖੁੱਲਾ ਪੈਕਟ ਵਾਪਸ ਲੈ ਆਓ।
ਓਕੇ, ਵਾਪਸ ਵਾਪਸੀ ਹੋਊਗੀ।
ਖੁੱਲਾ ਪੈਕਟ ਤੁਸੀਂ ਵਾਪਸ ਲੈ ਆਓ। ਠੀਕ ਹੈ ਜੀ, ਫੁੱਲ ਗਰੰਟੀ ਦਾ ਮਾਲ ਹੈ, ਕੰਪਨੀ ਦਾ ਮਾਲ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਤਿੰਨ ਸੌ ਨੜਿਨਵੇਂ ਰੁਪਏ ਐਮ ਆਰ ਪੀ ਹੈ।
ਓਕੇ।
ਤੁਹਾਨੂੰ ਮੈਡੀਕਲ ਤੋਂ ਪ੍ਰਿੰਟ ਟੂ ਪ੍ਰਿੰਟ ਮਿਲਦਾ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? ਦੋ ਸੌ ਪੰਦਰਾਂ ਰੁਪਏ ਦਾ।
ਓਕੇ ਵੀਰੇ।
ਦੋ ਸੌ ਪੰਦਰਾਂ ਰੁਪਏ ਦਾ ਤੁਹਾਨੂੰ ਪੈਣਾ। ਦੋ ਸੌ ਪੰਦਰਾਂ ਦੇ ਕਿੰਨੇ ਆ? ਚਾਲੀ ਪੀਸ।
ਦੋ ਸੌ ਪੰਦਰਾਂ।
ਮਲਟੀਪਲਾਈ ਕਰ ਲਓ, ਪੰਜ ਰੁਪਏ ਤੋਂ ਸਸਤਾ ਪੈ ਜਾਂਦਾ।
ਸਾਈਜ਼ ਕਿਹੜਾ ਹੈ?
S size, M size, L size, X L, new born, ਪੰਜ ਰੁਪਏ ਤੋਂ ਸਸਤਾ ਡਾਈਪਰ।
okay ਵੀਰੇ। okay. ਓਕੇ ਵੀਰੇ।
ਬਾਜ਼ਾਰੋਂ ਤੁਸੀਂ ਦਸ ਰੁਪਏ ਤੇ ਬਾਰਾਂ ਰੁਪਏ ਤੋਂ ਥੱਲੇ ਡਾਈਪਰ ਨਹੀਂ ਲੈਂਦੇ, ਤੁਹਾਨੂੰ ਪੰਜ ਰੁਪਏ ਤੋਂ ਸਸਤਾ ਡਾਈਪਰ, ਦੋ ਸੌ ਪੰਦਰਾਂ ਰੁਪਏ ਦੇ ਚਾਲੀ ਪੀਸ।
ਹੂੰ। ਓਕੇ ਵੀਰੇ। ਠੀਕ ਆ ਜੀ।
ਚੱਕੋ ਮਾਲ ਜਿੰਨਾ ਮਰਜ਼ੀ ਲਓ। ਇਹ ਦੇਖੋ, ਐਦਾਂ ਡੰਮੀਆਂ ਆਉਂਦੀਆਂ। ਇਹ ਹੇਅਰ ਕਟਿੰਗ ਡੰਮੀ ਕਿੰਨੇ ਦੀ ਪੈਣੀ ਹੈ?
ਹੂੰ।
ਤਿੰਨ ਸੌ ਪਚਾਸੀ ਰੁਪਏ ਦੀ ਰੁਪਏ ਦੀ।
ਓਕੇ।
ਬਾਜ਼ਾਰੋਂ ਇਹੀ ਡੰਮੀ ਤੁਹਾਨੂੰ ਸੱਤ ਅੱਠ ਸੌ ਰੁਪਏ ਦੀ ਮਿਲਣੀ।
ਚਲੋ ਹੋਰ ਨਾ।
ਠੀਕ ਹੈ ਜੀ, ਇਹ ਚੈੱਕ ਕਰੋ, ਇਹ ਓਨੀਅਨ ਸ਼ੈਂਪੂ ਆ ਗਿਆ,
ਹਾਂ। ਹਾਂਜੀ।
ਦੋ ਸੌ ਪੱਚੀ ਰੁਪਏ ਐਮ ਆਰ ਪੀ ਹੈ, ਚੌਵੀ ਚ ਬਣਿਆ, ਸਤਾਈ ਤੱਕ ਵੈਲਿਡ ਹੈ।
ਠੀਕ ਜਨਾਬ। ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? ਤੀਹ ਰੁਪਏ ਦਾ।
ਓਕੇ ਬਾਈ।
ਠੀਕ ਹੈ ਜੀ।
ਪੈਸੇ ਕਿੰਨੇ ਦਾ ਇਹ?
ਭਾਜੀ, ਦੋ ਸੌ ਪੱਚੀ ਰੁਪਏ ਐਮ ਆਰ ਪੀ ਹੈ, ਤੀਹ ਰੁਪਏ ਦਾ।
ਤੀਹ ਰੁਪਏ ਦਾ ਦੇ ਦਾਂਗੇ। ਓਕੇ।
ਲਓ, ਸਭ ਤੋਂ ਵੱਡੀ ਗੱਲ, ਮੈਨੂੰ ਕਸਟਮਰ ਇਹੀ ਕਹਿੰਦਾ, ਸਰ ਤੁਹਾਡੀ ਦੁਕਾਨ ਕਿੱਥੇ ਹੈ?
ਹਾਂ, ਦੱਸ ਦਿਓ ਵੀ ਦੁਕਾਨ।
ਮੇਰੀ ਦੁਕਾਨ ਹੈਗੀ ਹੈ ਲੁਧਿਆਣਾ ਫੀਲਡਗੰਜ, ਲੁਧਿਆਣੇ ਦੁਕਾਨ ਹੈ, ਫੀਲਡਗੰਜ ਏਰੀਆ ਪੈਂਦਾ, ਗਿਆਰਾਂ ਨੰਬਰ ਗਲੀ ਹੈ, ਸਾਗਰ ਕਾਸਮੈਟਿਕ। ਤੁਸੀਂ ਗਲੀ ਅੰਦਰ ਆਓਗੇ, ਅੱਧ ਗਲੀ ਦੇ ਵਿੱਚ ਦੋ ਤਿੰਨ ਦੁਕਾਨਾਂ ਇਕੱਠੀਆਂ।
ਜਾਮੇ ਜਿਹੜੀ ਜਾਮਾ ਮਸਜਿਦ ਆ, ਉਹ ਦੂਜੇ ਸਾਈਡ ਸਾਹਮਣੇ ਆ।
ਤੁਸੀਂ ਲੁਧਿਆਣੇ ਆਓ, ਮੇਨ ਬੱਸ ਅੱਡਾ ਆਓ ਚਾਹੇ ਰੇਲਵੇ ਸਟੇਸ਼ਨ ਆਓ, ਉੱਥੋਂ ਦੋਨਾਂ ਪਾਸਿਓਂ ਪੰਜ ਮਿੰਟ ਦਾ ਰਸਤਾ ਦੁਕਾਨ ਦਾ।
ਇੱਕ ਵਾਰੀ।
ਮੇਰਾ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਚੁਤਾਲੀ ਨੌ ਸੌ ਅੱਸੀ,
okay.
eight one nine eight zero double four nine eight zero.
Okay.
Thank you.